ਜਮਾਤ ਪੰਜਵੀਂ, ਵਿਸ਼ਾ ਗਣਿਤ। ਖਾਲੀ ਖਾਨੇ ਭਰੋ। ਨੌ ਅਮਰੂਦਾਂ ਦਾ ਇੱਕ ਬਟਾ ਤਿੰਨ ਭਾਗ। ਨੌ ਅਮਰੂਦਾਂ ਦਾ ਇੱਕ ਬਟਾ ਤਿੰਨ ਭਾਗ ਪਤਾ ਕਰਨ ਲਈ ਨੌ ਨੂੰ ਤਿੰਨ ਨਾਲ ਭਾਗ ਕਰਦੇ ਹਾਂ। ਇਸ ਤਰ੍ਹਾਂ ਨੌ ਅਮਰੂਦਾਂ ਦਾ ਇੱਕ ਬਟਾ ਤਿੰਨ ਭਾਗ ਤਿੰਨ ਅਮਰੂਦ ਹਨ। ਬਾਰਾਂ ਟਾਫੀਆਂ ਦਾ ਇੱਕ ਬਟਾ ਛੇ ਭਾਗ। ਬਾਰਾਂ ਟਾਫੀਆਂ ਦਾ ਇੱਕ ਬਟਾ ਛੇ ਭਾਗ ਪਤਾ ਕਰਨ ਲਈ ਬਾਰਾਂ ਨੂੰ ਛੇ ਨਾਲ ਭਾਗ ਕਰਦੇ ਹਾਂ। ਇਸ ਤਰ੍ਹਾਂ ਬਾਰਾਂ ਟਾਫੀਆਂ ਦਾ ਇੱਕ ਬਟਾ ਛੇ ਭਾਗ ਦੋ ਟਾਫੀਆਂ ਹਨ। ਅਠਾਰਾਂ ਕੁਲਫੀਆਂ ਦਾ ਇੱਕ ਬਟਾ ਛੇ ਭਾਗ। ਅਠਾਰਾਂ ਕੁਲਫੀਆਂ ਦਾ ਇੱਕ ਬਟਾ ਛੇ ਭਾਗ ਪਤਾ ਕਰਨ ਲਈ ਅਠਾਰਾਂ ਨੂੰ ਛੇ ਨਾਲ ਭਾਗ ਕਰਦੇ ਹਾਂ। ਇਸ ਤਰ੍ਹਾਂ ਅਠਾਰਾਂ ਕੁਲਫੀਆਂ ਦਾ ਇੱਕ ਬਟਾ ਛੇ ਭਾਗ ਤਿੰਨ ਕੁਲਫੀਆਂ ਹਨ। ਸੋਲਾਂ ਪੈਨਸਲਾਂ ਦਾ ਇੱਕ ਬਟਾ ਚਾਰ ਭਾਗ। ਸੋਲਾਂ ਪੈਨਸਲਾਂ ਦਾ ਇੱਕ ਬਟਾ ਚਾਰ ਭਾਗ ਪਤਾ ਕਰਨ ਲਈ ਸੋਲਾਂ ਨੂੰ ਚਾਰ ਨਾਲ ਭਾਗ ਕਰਦੇ ਹਾਂ। ਇਸ ਤਰ੍ਹਾਂ ਸੋਲਾਂ ਪੈਨਸਲਾਂ ਦਾ ਇੱਕ ਬਟਾ ਚਾਰ ਭਾਗ ਚਾਰ ਪੈਨਸਲਾਂ ਹਨ। ਵੀਹ ਰੁਪਏ ਦਾ ਇੱਕ ਬਟਾ ਦਸ ਭਾਗ। ਵੀਹ ਰੁਪਏ ਦਾ ਇੱਕ ਬਟਾ ਦਸ ਭਾਗ ਪਤਾ ਕਰਨ ਲਈ ਵੀਹ ਰੁਪਏ ਨੂੰ ਦਸ ਨਾਲ ਭਾਗ ਕਰਦੇ ਹਾਂ। ਇਸ ਤਰ੍ਹਾਂ ਵੀਹ ਰੁਪਏ ਦਾ ਇੱਕ ਬਟਾ ਦਸ ਭਾਗ ਦੋ ਰੁਪਏ ਹਨ।
ਸੌ ਪੈਨਸਲਾਂ ਦਾ ਇੱਕ ਬਟਾ ਦਸ ਭਾਗ। ਸੌ ਪੈਨਸਲਾਂ ਦਾ ਇੱਕ ਬਟਾ ਦਸ ਭਾਗ ਪਤਾ ਕਰਨ ਲਈ ਸੌ ਨੂੰ ਦਸ ਨਾਲ ਭਾਗ ਕਰਦੇ ਹਾਂ। ਇਸ ਤਰ੍ਹਾਂ ਸੌ ਪੈਨਸਲਾਂ ਦਾ ਇੱਕ ਬਟਾ ਦਸ ਭਾਗ ਦਸ ਪੈਨਸਲਾਂ ਹਨ। ਸੌ ਸੈਂਟੀਮੀਟਰਾਂ ਦਾ ਇੱਕ ਬਟਾ ਦਸ ਭਾਗ। ਸੌ ਸੈਂਟੀਮੀਟਰਾਂ ਦਾ ਇੱਕ ਬਟਾ ਦਸ ਭਾਗ ਪਤਾ ਕਰਨ ਲਈ ਸੌ ਸੈਂਟੀਮੀਟਰ ਨੂੰ ਦਸ ਨਾਲ ਭਾਗ ਕਰਦੇ ਹਾਂ। ਇਸ ਤਰ੍ਹਾਂ ਸੌ ਸੈਂਟੀਮੀਟਰਾਂ ਦਾ ਇੱਕ ਬਟਾ ਦਸ ਭਾਗ ਦਸ ਸੈਂਟੀਮੀਟਰ ਹੈ। ਬੱਤੀ ਲੱਡੂਆਂ ਦਾ ਇੱਕ ਬਟਾ ਅੱਠ ਭਾਗ। ਬੱਤੀ ਲੱਡੂਆਂ ਦਾ ਇੱਕ ਬਟਾ ਅੱਠ ਭਾਗ ਪਤਾ ਕਰਨ ਲਈ ਬੱਤੀ ਨੂੰ ਅੱਠ ਨਾਲ ਭਾਗ ਕਰਦੇ ਹਾਂ। ਇਸ ਤਰ੍ਹਾਂ ਬੱਤੀ ਲੱਡੂਆਂ ਦਾ ਇੱਕ ਬਟਾ ਅੱਠ ਭਾਗ ਚਾਰ ਲੱਡੂ ਹਨ।